ਪਿੱਛੇ ਪਿੱਛੇ ਘੁਮਾ ਲਿਓ।
ਸਾਰੇ ਇੰਨਾ ਟਾਈਮ ਬਾਹਰ ਕਰ।
ਬਘੇਲ ਭਾਜੀ ਨੂੰ ਵੀ ਕਰ ਲਿਆ, ਮੈਨੂੰ ਵੀ, ਰੇਨੂ ਭਾਬੀ ਨੂੰ ਵੀ, ਸਾਰੇ ਮੰਡਲ ਪ੍ਰਧਾਨ ਸਾਰੇ।
ਅੱਜ ਬਾਹਰ ਦੀ
ਥੋੜੀ ਬਹੁਤੀ ਬਣੀ ਆ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਸੰਦੀਪ ਜੀ ਆ ਜਾਓ ਇੱਧਰ।
ਲਾਈਵ ਕਰੋ, ਲਾਈਵ, ਲਾਈਵ ਕਰੋ।
ਸਾਰੇ ਇੱਧਰ ਆਓ।
ਆਪਣੇ ਰਸਤੇ ਦਾ ਪਤਾ ਇੱਧਰ ਦਾ।
ਅੱਜ ਅਸੀਂ ਪਿੰਡ ਜੇਚੀਆਂ ਦੇ ਵਿੱਚ, ਹਲਕਾ ਦੀਨਾਨਗਰ, ਜੋ ਭਾਰਤ ਸਰਕਾਰ, ਕੇਂਦਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਦੇ ਤਹਿਤ ਅੱਜ ਕੈਂਪ ਲੱਗ ਰਹੇ ਸੀ, ਉਸ ਕੈਂਪਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਲੋਕਾਂ ਦਾ ਲੋਕਾਂ ਨੂੰ ਜਿਹੜੀਆਂ ਉਹਨਾਂ ਯੋਜਨਾਵਾਂ ਦਾ ਲਾਭ ਮਿਲ ਰਿਹਾ ਸੀ, ਜਿਹੜੀਆਂ ਕਿਸਾਨ ਨੀਤੀ ਤੋਂ ਲੈ ਕੇ ਆਯੁਸ਼ਮਾਨ ਕਾਰਡ ਤੋਂ ਲੈ ਕੇ ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਯੋਜਨਾਵਾਂ ਦਾ ਲੋਕਾਂ ਨੂੰ ਫਾਇਦਾ ਮਿਲ ਰਿਹਾ ਸੀ। ਪੰਜਾਬ ਸਰਕਾਰ ਬੁਖਲਾਹਟ ਦੇ ਵਿੱਚ ਆਣ ਕੇ, ਜੋ ਬੜੀ ਮੰਦਭਾਗੀ ਗੱਲ ਆ ਕਿ ਇਹ ਸਰਕਾਰ ਨੇ ਪੰਜਾਬ ਪੁਲਿਸ ਦੇ ਰਾਹੀਂ ਅੱਜ ਸਾਡੇ ਜਿਹੜੇ ਕੈਂਪ ਕੈਪਚਰ ਕੀਤੇ ਆ, ਤੇ ਕੱਲ ਵੀ ਜਿੱਥੇ ਕੈਂਪ ਸਾਡਾ ਬ੍ਰਹਮਪੁਰ ਏਰੀਆ 'ਚ ਲੱਗਾ ਸੀ, ਕੱਲ ਵੀ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੱਲ ਇਹ ਨਾਕਾਮ ਰਹੇ। ਅੱਜ ਜਿਹੜਾ ਇਹਨਾਂ ਨੇ ਖੇਚੀਆਂ ਪਿੰਡ ਦੇ ਵਿੱਚ ਸਾਡਾ ਕੈਂਪ ਲੱਗਾ ਸੀ, ਉਹਨੂੰ ਕੈਪਚਰ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਸੌਵਾਂ ਦੀ ਤਾਦਾਦ ਦੇ ਵਿੱਚ ਇਹਨਾਂ ਨੇ ਜਿਹੜੀ ਸੰਖਿਆ ਪੁਲਿਸ ਦੀ ਭੇਜ ਕੇ ਔਰ ਗੁੰਡਾਗਰਦੀ ਜਿਹੜੀ ਪੂਰੀ ਕੀਤੀ ਪੰਜਾਬ ਪੁਲਿਸ ਨੇ ਸਾਡੇ ਨਾਲ ਔਰ ਭਾਰਤੀ ਜਨਤਾ ਪਾਰਟੀ ਦੇ ਸਾਰੇ ਹੀ ਕਾਰਜਕਰਤਾ ਦੇ ਨਾਲ। ਔਰ ਮੇਰੇ ਨਾਲ ਇਸ ਸਰਕਲ ਦੇ ਪ੍ਰਧਾਨ ਪੁਰਸ਼ੋਤਮ ਜੀ, ਸੰਦੀਪ ਜੀ, ਇਹ ਸਰਕਲ ਪੁਰਾਣਾ ਸ਼ਾਲਾ ਦੇ ਸਾਡੇ ਲੀਗਲ ਸੈੱਲ ਦੇ ਨਡਾਲਾ ਜੀ, ਸਾਡੇ ਸਾਰੇ ਹੀ ਜਿਹੜੇ ਕਾਰਜਕਰਤਾ ਇੱਥੇ ਪਹੁੰਚੇ ਸੀ, ਮੈਂ ਵੀ ਇੱਥੇ ਪਹੁੰਚਿਆ। ਔਰ ਉਹ ਕੈਂਪ ਨੂੰ ਨਾ ਚਲਾਉਣ ਕਰਕੇ ਕਿ ਉਸ ਕੈਂਪ ਦੀ ਜਿਹੜੀ ਆਮ ਜਿਹੜੀ ਜਨਤਾ, ਉਹਨਾਂ ਨੂੰ ਲਾਭ ਨਾ ਮਿਲ ਸਕੇ, ਇਹ ਸਰਕਾਰ ਬੁਖਲਾਹਟ ਦੇ ਵਿੱਚ ਆਈ ਹੋਈ ਆ ਔਰ ਸਾਨੂੰ ਇਥੋਂ ਅਰੈਸਟ ਕਰਕੇ ਇਹ ਸਰਕਾਰ ਕਿਤੇ ਲੈ ਜਾ ਕੇ ਜਾ ਰਹੀ ਆ, ਉਹਦਾ ਕੋਈ ਸਾਨੂੰ ਚਿੰਤਾ ਨਹੀਂ। ਅਸੀਂ ਤਾਂ ਇਹ ਗੱਲ ਪੁੱਛ ਰਹੇ ਹਾਂ ਕਿ ਸਾਨੂੰ ਨੋਟਿਸ ਦਿਓ, ਕਿਸ ਬੇਸ ਤੇ ਸਾਨੂੰ ਤੁਸੀਂ ਅਰੈਸਟ ਕਰ ਰਹੇ ਹੋ। ਅਸੀਂ ਲੋਕਾਂ ਦੀ ਗੱਲ ਕਰਨੀ, ਲੋਕਾਂ ਨੂੰ ਸੁਵਿਧਾ ਮੁਹੱਈਆ ਕਰਾਉਣ ਵਾਸਤੇ ਉਹ ਯੋਜਨਾ ਦੇ ਲਈ ਅਸੀਂ ਇੱਥੇ ਕੈਂਪ ਲਾ ਰਹੇ ਹਾਂ। ਫ੍ਰੀ ਆਫ ਕਾਸਟ, ਅਸੀਂ ਇੱਕ ਰੁਪਈਆ ਨਹੀਂ ਕਿਸੇ ਸਰਕਾਰ ਕੋਲ ਲੈ ਰਹੇ, ਪਰ ਇਹ ਧੱਕਾ ਕਰਕੇ ਸਾਡੇ ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਸਾਹਿਬਾਨਾਂ ਦੇ ਨਾਲ ਉਹਨਾਂ ਨੂੰ ਵੱਖ-ਵੱਖ ਥਾਣਿਆਂ 'ਚ ਲੈ ਕੇ ਜਾ ਕੇ ਉਹਨਾਂ ਨੂੰ ਲਿਆ ਜਾ ਰਿਹਾ। ਜਿਹਦੇ ਤੋਂ ਪਹਿਲਾਂ ਰੇਨੂ ਭੈਣ ਜੀ ਸਾਡੇ ਹਲਕਾ ਇੰਚਾਰਜ ਦੀਨਾਨਗਰ, ਉਹਨਾਂ ਨੂੰ ਵੀ ਅਰੈਸਟ ਕਰਕੇ ਪੁਲਿਸ ਲੈ ਗਈ ਆ ਜੀ।
ਆਉਣ ਜਿਹੜੇ ਸਾਡੇ ਪ੍ਰਧਾਨ ਸਾਹਿਬਾਨ ਨਾਲ ਮੈਨੂੰ ਸਾਰੀ ਟੀਮ ਨੂੰ ਸਾਨੂੰ ਵੀ ਅਰੈਸਟ ਕੀਤਾ ਔਰ ਕੈਂਪ ਸਾਡਾ ਜਿਹੜਾ ਟੈਂਟ ਲੱਗੇ ਸੀ ਸ਼ਮਿਆਨੇ, ਉਹ ਇਹਨਾਂ ਨੇ ਲਾਹ ਦਿੱਤੇ ਪੁਲਿਸ ਨੇ। ਪੂਰੀ ਗੁੰਡਾਗਰਦੀ ਪੰਜਾਬ ਸਰਕਾਰ ਦੇ ਨਾਲ ਇਹਨਾਂ ਨੇ ਰਲ ਕੇ ਪੂਰਾ ਸਾਥ ਸਹਿਯੋਗ ਸਰਕਾਰ ਦਾ ਕਰ ਰਹੀ ਆ। ਚਲੋ, ਅਸੀਂ ਇਹ ਗੱਲ ਕਹਿੰਦੇ ਆ ਕਿ ਅਸੀਂ ਲੋਕਾਂ ਦੇ ਹੱਕ ਲਈ ਅੱਜ ਇੱਥੇ ਖੜੇ ਸੀ ਔਰ ਖੜੇ ਰਵਾਂਗੇ। ਸਾਨੂੰ ਕੋਈ ਚਿੰਤਾ ਨਹੀਂ, ਜਿਹੜਾ ਪਰਚਾ ਦੇਣਾ ਸਾਡੇ ਤੇ ਦੇਣ, ਪਰਚਾ ਦੇ ਕੇ ਸਾਨੂੰ ਅੰਦਰ ਕਰਨ। ਸਾਨੂੰ ਜਿੰਨਾ ਚਿਰ ਇਹ ਹੈਗਾ, ਅਸੀਂ ਇਹ ਪ੍ਰੋਟੈਸਟ ਜਿਹੜਾ ਅੱਗੇ ਵੀ ਵਧਾਵਾਂਗੇ ਔਰ ਇਹ ਕੈਂਪ ਇਸੇ ਤਰ੍ਹਾਂ ਲਾਉਂਦੇ ਵੀ ਰਵਾਂਗੇ। ਇਹ ਜਿੰਨੇ ਮਰਜ਼ੀ ਫੜ ਕੇ ਕਾਰਜਕਰਤਾ ਮੁੱਕਣਗੇ ਨਹੀਂ, ਕਾਰਜਕਰਤਾ ਕੈਂਪ ਲਾਉਂਦੇ ਹੀ ਰਹਿਣਗੇ। ਇਸ ਕਰਕੇ ਅਸੀਂ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਵੱਧ ਤੋਂ ਵੱਧ ਚੇਚੀਆਂ ਪਿੰਡ ਦੇ ਵਿੱਚ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਦੀ ਟੀਮ ਆ, ਸਾਰੀ ਪਹੁੰਚੋ ਔਰ ਕੈਂਪ ਨੂੰ ਕੰਟੀਨਿਊ ਕਰੋ। ਸਾਰਿਆਂ ਦਾ ਧੰਨਵਾਦ।